Barnala ਵਿਖੇ ਇੱਕ ਹੋਰ ਔਰਤ ਦਾਜ ਦੀ ਬਲੀ ਚੜ੍ਹੀ ਹੈ। ਇਸ ਮੌਕੇ ਤੇ ਮ੍ਰਿਤਕ ਔਰਤ ਦੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਉਹਨਾਂ ਦੀ ਉਨੱਤੀ ਸਾਲ ਦੀ ਬੇਟੀ ਸਿਮਰਨ ਉਰਫ ਮੰਜੂ ਪੁੱਤਰੀ ਅਮਰਜੀਤ ਸਿੰਘ ਪਿੰਡ ਮੰਦ ਚਦੋੜੀ ਦੌਲਤਪੁਰਾ ਜ਼ਿਲ੍ਹਾ ਲੁਧਿਆਣਾ ਦੀ ਰਹਿਣ ਵਾਲੀ, ਜੋ ਦਸ ਸਾਲ ਪਹਿਲਾਂ Barnala ਦੇ ਰਹਿਣ ਵਾਲੇ ਅਵਤਾਰ ਸਿੰਘ ਨਾਲ ਵਿਆਹੀ ਸੀ, ਪਰ ਵਿਆਹ ਤੋਂ ਬਾਅਦ ਹੀ ਲੜਕੀ ਸਿਮਰਨ ਕੌਰ ਨੂੰ ਉਸ ਦੇ ਸਹੁਰਾ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਕਰਕੇ ਉਸਨੇ ਇਹ ਕਦਮ ਚੁੱਕਿਆ ਹੈ। ਦੂਜੇ ਪਾਸੇ ਮ੍ਰਿਤਕ ਦੇ ਪਤੀ ਅਵਤਾਰ ਸਿੰਘ ਨੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਅਤੇ ਉਸ ਦਾ ਕਹਿਣਾ ਹੈ ਕਿ ਉਹ ਤਾਂ ਕੰਮ ਤੇ ਗਿਆ ਹੋਇਆ ਸੀ। ਇਸ ਮਾਮਲੇ ਸੰਬੰਧੀ ਥਾਣਾ Police ਸਿਟੀ ਇੱਕ Barnala ਦੇ ਐਸਐਚਓ ਲਖਵੀਰ ਸਿੰਘ ਦਾ ਕਹਿਣਾ ਹੈ ਕਿ ਇਸ ਮਾਮਲੇ ਸੰਬੰਧੀ ਉਹਨਾਂ ਨੂੰ ਜਾਣਕਾਰੀ ਮਿਲ ਚੁੱਕੀ ਹੈ। ਪੀੜਤ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਇੱਕ ਪੱਤੀ ਰੋਡ ਤੇ ਸੁਸਾਈਡ ਹੋਇਆ ਤੇ ਲੜਕੀ ਵਾਲੇ ਕਹਿ ਰਹੇ ਆ ਕਿ ਮਤਲਬ ਕਤਲ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਰ, ਇੱਕ ਰੁੱਕਾ ਮਸੂਲ ਹੋਇਆ ਸਾਨੂੰ, ਮੰਜੂ Wife ਆਫ ਅਵਤਾਰ ਸਿੰਘ, ਵਾਸੀ ਗਲੀ ਨੰਬਰ ਨੌ, ਪੱਤੀ ਰੋਡ, Barnala ਜੀ। ਇਹਨਾਂ ਦੀ ਉਮਰ ਉਨੱਤੀ ਕੁ ਸਾਲ ਦੀ ਹੈਗੀ ਆ ਅਤੇ ਇਹਦੀ ਮੌਤ ਦਾ ਸਾਨੂੰ ਰੁੱਕਾ ਮਸੂਲ ਹੋਇਆ ਸੀ। ਅਸੀਂ ਮੌਕੇ 'ਤੇ ਜਾ ਕੇ ਵੈਰੀਫਾਈ ਕਰਕੇ ਆਏ ਜੀ ਸਾਰਾ ਕੁਛ, ਅਤੇ ਹੁਣ ਅੱਗੇ ਇਹਦੀ ਜੋ ਇਹਨਾਂ ਦੇ ਲੜਕੀ ਦੇ ਵਾਰਸ ਜੋ ਬਿਆਨ ਲਿਖਾਉਣਗੇ, ਉਹਦੇ ਹਿਸਾਬ ਨਾਲ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਇਹ ਸੁਸਾਈਡ ਦਾ ਹੀ ਮਾਮਲਾ ਜੀ?
ਹਾਂਜੀ ਹਾਂਜੀ, ਸੁਸਾਈਡ ਹੀ ਹੈ ਜੀ।
ਤੇ ਤੁਸੀਂ ਖੁਦ ਜਾ ਕੇ ਆਏ?
ਜਿਹੜੀ ਹੁਣ ਤੱਕ ਦੀ ਪੜਤਾਲ ਤੋਂ ਸੁਸਾਈਡ ਹੈ ਜੀ।
ਠੀਕ ਹੈ। ਕਿੰਨੇ ਬੱਚੇ ਸੀ ਇਹਨਾਂ ਦੇ?
ਇਹਨੇ ਦੋ ਲੜਕੀਆਂ ਜੀ।
ਅੱਛਾ, ਕੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਹੈਗੀ ਹੈ ਉਨੱਤੀ ਤੀਹ ਕੁ ਸਾਲ ਹੈ ਜੀ।
ਅੱਛਾ, ਇਹਦਾ ਘਰ ਵਾਲਾ ਕੀ ਕੰਮ ਕਰਦਾ ਸੀ?
ਉਹ ਲੇਬਰ ਹੀ ਕਰਦਾ ਜੀ।
ਵੀਰੇ, ਇਹਨੇ ਮੁੰਡੇ ਨੇ ਮੇਰੀ ਭੈਣ ਦਾ ਗਲਾ ਘੋਟ ਕੇ ਅੰਦਰ ਫਾਂਸੀ ਦਿੱਤੀ ਹੈ ਇਹਨੇ ਚੁੰਨੀ ਨਾਲ ਫ- ਬੰਨ੍ਹ ਕੇ, ਠੀਕ ਹੈ। ਤੇ ਇਹਨੇ ਪਹਿਲਾਂ ਮੇਰੀ ਭੈਣ ਨਾਲ ਮਾਰਕੁੱਟ ਕੀਤੀ ਹੈ। ਪਹਿਲਾਂ ਵੀ ਕਾਫੀ ਟਾਈਮ ਹੋ ਗਿਆ ਸਾਨੂੰ ਨੌ ਸਾਲ ਉਹਨੂੰ ਵਿਆਹ ਕੀਤੇ ਨੂੰ। ਇਹਨੇ ਇੱਕ ਦਿਨ ਮੇਰੀ ਭੈਣ ਖੁਸ਼ ਨਹੀਂ ਰੱਖਿਆ। ਮਾਰਕੁੱਟ ਕਰਕੇ ਅਸੀਂ ਕਈ ਵਾਰ ਸਮਝੌਤਾ ਕਰਤਾ ਵੀ ਤਾਂ ਜੋ ਸਾਡੀ ਭੈਣ ਨਾਲ ਜੋ ਵੀ ਬੱਚਿਆਂ ਦੇ ਖਾਤਰ ਅਸੀਂ ਇਹਦੇ ਨਾਲ ਭੇਜਦੇ ਰਹੇ ਹਾਂ, ਸਾਡੇ ਨਾਲ ਮਿੰਨਤਾਂ ਕਰੀਆਂ ਇਹਨਾਂ ਨੇ ਆ ਕੇ। ਇਹਦੀ ਭੈਣ ਹੈ ਜਿਹੜੀ, ਉਹ ਹਾਲੇ ਤੱਕ ਨਹੀਂ ਪਹੁੰਚੀ। ਉਹਦੇ ਸਮਝੌਤੇ ਨਾਲ ਅਸੀਂ ਪਹਿਲਾਂ ਵੀ ਤੋਰੀ ਸੀਗੀ, ਠੀਕ ਹੈ। ਤੇ ਹੁਣ ਇਹ ਮੁੰਡੇ ਨੇ ਕੱਲ੍ਹ ਦੇ ਮਾਰ ਪਰਸੋਂ ਇਹਨੂੰ ਮਾਰ ਕੁੱਟ ਕੀਤੀ। ਮਾਰ ਕੁੱਟ ਕਰਕੇ ਅੰਦਰ ਹੀ ਮਾਰ ਕੇ ਕੁੰਡਾ ਲਾ ਕੇ ਆ ਗਿਆ ਬਾਹਰ, ਠੀਕ ਹੈ। ਤੇ ਸਾਨੂੰ ਦੱਸਿਆ ਤੱਕ ਨਹੀਂ ਗਿਆ ਹੈਗਾ। ਸਾਨੂੰ ਮਾਸੀ ਸਾਡੇ ਨੇ ਇੱਥੇ ਰਹਿੰਦੇ ਆ ਲੋਕਲ, ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸ ਬੁਲਾਇਆ ਸਾਨੂੰ। ਇਸ ਇਹਨਾਂ ਦੀ ਮੰਗ ਸੀ ਵੀ ਮਾਰ ਕੁੱਟ ਕਰਦੇ ਸੀ ਵੀ ਸਾਨੂੰ ਕੁਛ ਵੱਡੀਆਂ ਆਈਟਮਾਂ ਦੇਣ, ਕਿਉਂ ਸਾਡੇ ਅਸੀਂ ਗਰੀਬ ਬੰਦੇ ਹਾਂ, ਸਾਡੀ ਜਿੰਨੀ ਗੁੰਜਾਇਸ਼ ਸੀਗੀ ਅਸੀਂ ਦਿੱਤਾ ਇਹਨਾਂ ਨੂੰ। ਇਹਨਾਂ ਦੀ ਮੰਗਾਂ ਵਧੀਆਂ ਗਈਆਂ ਨੇ। ਇਹਦੀ ਮਾਂ ਨੇ ਵੀ ਸਾਡੀ ਧੀ ਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ, ਪੂਰੇ ਪਰਿਵਾਰ ਨੇ ਸਾਡੇ ਨੂੰ। ਸਾਡੀ ਕੁੜੀ ਦੀ ਅੱਜ ਇਹਨਾਂ ਨੇ ਜਾਨ ਲੈ ਲਈ ਹੈ। ਇਹ ਮੁੰਡੇ ਨੇ ਫਾਹਾ ਲਾਤਾ ਸਾਡੀ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ। ਮੇਰੀ ਬੇਟੀ ਹੈ ਜੀ ਇੱਥੇ ਵਿਆਹੀ, ਤਕਰੀਬਨ ਗਿਆਰਾਂ ਬਾਰਾਂ ਸਾਲ ਪਹਿਲੇ ਵਿਆਹੀ ਸੀ ਮੈਂ।
ਤੇ ਉਸ ਤੋਂ ਬਾਅਦ ਇਹਨਾਂ ਨੇ ਦਾਜ ਦੀ ਮੰਗ ਕਰਦੇ ਰਹੇ। ਇਹ ਦਾਜ ਦੀ ਮੰਗ ਕਰਦੇ ਕਰਦੇ ਮਾਰ ਕਟਾਈ ਕਰਦੇ ਸੀ ਕੁੜੀ ਬੇਟੀ ਨੂੰ। ਚੱਲ ਪੰਚਾਇਤ ਦੇ ਤੌਰ 'ਤੇ ਅਸੀਂ ਇਹਨਾਂ ਨਾਲ ਘਰ ਛੱਡ ਜਾਂਦੇ ਸੀ। ਪੰਚਾਇਤ ਸਾਨੂੰ ਕਹਿ ਦਿੰਦੀ ਚੱਲ ਕੋਈ ਨਹੀਂ, ਮਾੜੀ ਮੋਟੀ ਘਰ 'ਚ ਹੋ ਜਾਂਦਾ ਲੜਾਈ ਝਗੜਾ। ਉਸ ਤੋਂ ਬਾਅਦ ਬੇਟੀ ਹੋ ਗਈ ਇਹਦੇ ਘਰ, ਫੇਰ ਬੇਟੀ ਹੋ ਗਈ, ਦੋ ਬੇਟੀਆਂ ਇਹਦੀਆਂ ਜੀ। ਆਹ ਬੇਟੀਆਂ ਖੜ੍ਹੀਆਂ ਜੀ ਦੋਨੇ, ਆਹ ਬੇਟੀਆਂ ਖੜ੍ਹੀਆਂ ਜੀ ਇੱਧਰ ਦੋਨੇ। ਉਸ ਤੋਂ ਬਾਅਦ ਇਹਨਾਂ ਨੂੰ ਇਹਨੇ ਫਿਰ ਸਾਨੂੰ ਕਹਿੰਦਾ ਵੀ ਇਹਦੇ ਘਰ ਮੁੰਡਾ ਨਹੀਂ ਹੁੰਦਾ ਹੈਗਾ, ਮੁੰਡਾ ਹੋਵੇ, ਮੁੰਡਾ ਨਹੀਂ ਹੁੰਦਾ। ਫਿਰ ਇਹਨੂੰ ਟੌਰਚਰ ਕਰਦਾ ਸੀ, ਮਾਰਦਾ ਸੀ, ਕੁੱਟਦਾ ਸੀ, ਬਹੁਤ ਮਾਰ ਕੁਟਾਈ ਕਰਦਾ ਸੀ। ਫਿਰ ਇਹ ਮਨਿਆਰੀ ਦੀ ਦੁਕਾਨ 'ਤੇ ਜੋਬ ਕਰਦਾ ਜੀ। ਉੱਥੇ ਤਕਰੀਬਨ ਮੈਨੂੰ ਸ਼ੱਕ ਹੈ ਵੀ ਸ਼ੱਕ ਹੈ ਮੈਨੂੰ ਵੀ ਇਹਦਾ ਕਿਸੇ ਹੋਰ ਜਨਾਨੀ ਨਾਲ ਰਿਲੇਸ਼ਨ ਹੈ ਜੀ। ਅਤੇ ਇਸ ਨੇ ਪਰਸੋਂ ਫਾਹਾ ਦੇ ਕੇ ਮੇਰੀ ਬੇਟੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਨੇ ਸਰਕਾਰੀ 'ਚ ਦਾਖਲ ਕਰਾਤਾ ਜਾ ਕੇ, ਫਿਰ ਉਹ ਦੂਜੇ ਹਸਪੀਟਲ 'ਚ ਲੈ ਗਏ। ਇਹਨਾਂ ਨੇ ਸਾਨੂੰ ਫੋਨ ਤੱਕ ਨਹੀਂ ਕੀਤਾ ਜੀ ਵੀ ਮਾਪਿਆਂ ਨੂੰ ਫੋਨ ਕਰਕੇ ਦੱਸ ਦਈਏ ਵੀ ਇੱਦਾਂ ਦਾ ਕੰਮ ਹੋ ਗਿਆ। ਇਹਨਾਂ ਨੇ ਕਿਸੇ ਨੂੰ ਫੋਨ ਕੀਤਾ, ਇੱਥੇ ਮੇਰੀ ਬੇਟੀ ਦੀ ਮਾਸੀ ਰਹਿੰਦੀ ਹੈ, ਉਹਨੂੰ ਫੋਨ ਕਰਕੇ ਇਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਕੰਮ ਹੋ ਗਿਆ। ਫਿਰ ਉਸ ਉਹ ਉਹ ਕੁੜੀ ਦੀ ਮਾਸੀ ਨੇ ਫਿਰ ਸਾਨੂੰ ਫੋਨ ਕਰਕੇ ਦੱਸਿਆ ਵੀ ਇੱਦਾਂ ਇੱਦਾਂ ਕੁੜੀ ਨੂੰ ਫਾਹਾ ਦੇ ਦਿੱਤਾ, ਤੁਸੀਂ ਆ ਜਾਓ।
ਗਿਆਰਾਂ ਬਾਰਾਂ ਵਜੇ
ਜਿਸ ਟਾਈਮ ਅਸੀਂ ਆਏ ਹਾਂ, ਬੇਟੀ ਸਾਡੀ ਇੱਥੇ ਨਾਜ਼ੁਕ ਹਾ- ਹਾਲਾਤ ਵਿੱਚ ਦਾਖਲ ਸੀ ਅਤੇ ਡਾਕਟਰਾਂ ਨੇ ਸਾਨੂੰ ਮਿਲਣ ਦੀ ਮਿਲਣ ਤੱਕ ਵੀ ਨਹੀਂ ਜਾਣ ਦਿੱਤਾ। ਉਸ ਤੋਂ ਬਾਅਦ ਫਿਰ ਡਾਕਟਰਾਂ ਨੂੰ ਅਸੀਂ ਮਿੰਨਤ ਤਰਲਾ ਕਰਕੇ ਬੇਟੀ ਨੂੰ ਮਿਲੇ ਹਾਂ ਜੀ। ਮਿਲਿਆ ਅਤੇ ਦੇਖੀ ਹਾਲਾਤ ਬਹੁਤ ਹੀ ਨਾਜ਼ੁਕ ਸੀ, ਤਕਰੀਬਨ ਮਰਿਆਂ ਵਰਗੀ ਹੋਈ ਸੀ। ਅੱਜ ਉਸ ਦੀ ਮੌਤ ਹੋ ਗਈ, ਡਾਕਟਰਾਂ ਨੇ ਡੈੱਡ ਦੱਸਤਾ ਉਸ ਨੂੰ। ਗਏ ਆ ਜੀ, ਆਹ ਦੋ ਬੇਟੀਆਂ ਨੇ ਉਸ ਦੀਆਂ, ਵੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਉਮਰ ਕੈਦ
ਅਤੇ ਇਹ ਤਕਰੀਬਨ ਇਹਦਾ ਜਿੰਨਾ ਜਿਹੜੇ ਪਰਿਵਾਰ ਦੇ ਮੈਂਬਰ ਨੇ ਸਾਰੇ ਨਾਲ ਇਹਦੇ ਮਿਲੀ ਭਗਤ ਨਾਲ ਇਹਨਾਂ ਨੇ ਮੇਰੀ ਬੇਟੀ ਨੂੰ ਮਾਰਤਾ ਜੀ। ਇਹਦਾ ਇੱਕ ਸੱਸ ਹੈ ਜੀ, ਇੱਕ ਇੱਕ ਨਨਾਣ ਹੈ, ਇੱਕ ਦਿਓਰ ਹੈ, ਇੱਕ ਜੇਠ ਹੈ ਜੀ। ਇਹਨਾਂ ਇਹ ਬੀ ਐਮ ਸੀ ਹੈ ਜੀ।
ਆਈ ਇਹ ਪਰਸੋਂ ਲਿਆਏ ਸੀ।
ਇਹ ਉਸ ਰੈਫਰ ਕਰਤਾ ਸੀ ਵੀ ਤੁਸੀਂ ਲੈ ਜਾਓ ਇਹਨੂੰ, ਵੀ ਇੱਥੇ ਇਹਦਾ ਇਲਾਜ ਨਹੀਂ ਹੋ ਸਕਦਾ। ਇਹ ਫਿਰ ਕ- ਕਿਹੜੇ ਹਸਪਤਾਲ ਲੈ ਗਏ ਸੀ? ਡਾਕਟਰ ਪ੍ਰਦੀਪ ਦੇ ਲੈ ਗਏ, ਉਹਨਾਂ ਨੇ ਵੀ ਜਵਾਬ ਦੇ ਦਿੱਤਾ ਜੀ। ਉਹਨਾਂ ਨੇ ਇੱਥੇ ਰੈਫਰ ਕਰਤਾ ਜੀ। ਫਿਰ ਉਹਨਾਂ ਦੀ ਮੌਤ ਹੋ ਗਈ। ਹਾਂਜੀ।
ਪਰਸੋਂ ਦਾ ਹੁਣ ਇਹਨਾਂ ਨੇ ਕੁੜੀ ਨੂੰ ਦਾਖਲ ਕੀਤਾ ਹੋਇਆ ਇੱਥੇ। ਕਹਿੰਦੇ ਨੇ ਵੀ ਇੱਥੇ ਕੁੜੀ ਠੀਕ ਹੋ ਜਾਊਗੀ, ਠੀਕ ਹੋ ਜਾਊਗੀ। ਤਿੰਨ ਦਿਨ ਹੋ ਗਏ, ਕੁੜੀ ਵੀ ਅੰਦਰ ਪਈ ਹੋਈ ਹੈ। ਕੋਈ ਇਹਨਾਂ ਨੇ ਕੋਈ ਉਹਨਾਂ ਦੀ ਉਹ ਨਹੀਂ ਕੀਤੀ, ਕਾਰਵਾਈ ਨਹੀਂ ਕੀਤੀ ਕੁੜੀ ਦੀ ਵੀ। ਕੁੜੀ ਤਿੰਨ ਦਿਨ ਹੋ ਗਏ ਨੇ ਹਸਪਤਾਲ ਦੇ ਵਿੱਚ ਪਈ। ਅੱਜ ਇਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਜੀ। ਫਾ- ਕੁੜੀ ਨੂੰ ਫਾਂਸੀ ਦੇ ਕੇ ਮਾਰਿਆ ਗਿਆ ਵੇ। ਤੁਹਾਡੇ ਕੁੜੀ ਦੀ ਮੈਂ ਨਣਾ ਭਾਬੀ ਆ, ਇਹ ਮੇਰੀ ਨਣਦ ਹੈ, ਮੈਂ ਮਾਂ ਭੂਆ ਦੀ ਨੂੰਹ ਆ। ਇਹਨਾਂ ਦੀ ਮੰਗ ਇਹਨਾਂ ਦੀ ਇਹ ਕਿ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ। ਸਾਡੀ ਕੁੜੀ ਨੂੰ ਸਾਰੀ ਉਮਰ ਪੰਦਰਾਂ ਚੌਦਾਂ ਪੰਦਰਾਂ ਸਾਲ ਹੋ ਗਏ ਨੇ ਇਸ ਕੁੜੀ ਨੂੰ। ਇਹ ਕੁੜੀ ਨੂੰ ਕਦੀ ਇਹਨਾਂ ਨੇ ਕੋਈ ਸੁੱਖ ਨਹੀਂ ਦਿੱਤਾ ਹੈਗਾ। ਮਾਰ ਕੁਟਾਈਆ ਚੌਦਾਂ ਪੰਦਰਾਂ ਸਾਲ ਹੋ ਗਏ, ਮਾਰ ਕੁਟਾਈਆ ਹੀ ਹੋ ਰਿਹਾ ਜਦ ਦੀ ਕੁੜੀ ਵਿਆਹੀ ਗਈ ਹੈ।
ਕਦੀ ਕਾਹਦੇ ਵਾਸਤੇ, ਕਦੀ ਕਾਹਦੇ ਵਾਸਤੇ, ਕਦੀ ਮੁੰਡੇ ਵਾਸਤੇ, ਕਦੀ ਕਿਸ ਗੱਲ ਤੋਂ। ਮਤਲਬ ਦੋ ਮਹੀਨਿਆਂ ਬਾਅਦ ਕੁੜੀ ਨਾਲ ਝਗੜਾ ਕਰੇ, ਕੁੜੀ ਨੂੰ ਰੱਖੜੀ ਬੰਨਣ ਤੱਕ ਨਹੀਂ ਆਣ ਦਿੱਤਾ ਇਹਨਾਂ ਨੇ।
ਆਈ ਨਹੀਂ ਕੋਈ ਵੀ।
ਰੱਖੜੀ ਬੰਨਣ ਤੱਕ ਕੁੜੀ ਨੂੰ ਨਹੀਂ ਆਣ ਦਿੱਤਾ। ਰੱਖੜ ਕੁੜੀ ਫੇਰ ਚੁੱਪ ਕਰਕੇ ਬਹਿ ਗਈ, ਲੜਾਈ ਕਲੇਸ਼ ਬਚਣ ਦੀ। ਇਹਨਾਂ ਤੋਂ ਸਾਡੀ ਮੰਗ ਇਹੀ ਹੈ ਬਸ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ ਬਸ। ਦੋਸ਼ੀ ਇੱਕ ਇਹਨਾਂ ਦਾ ਸਹੁਰਾ ਜੀ ਹੈ, ਸੱਸ ਹੈ, ਘਰ ਵਾਲਾ ਵੇ, ਦੇਵਰ ਜੇਠ ਸਭ ਹੈਗੇ ਨੇ ਇਹਨਾਂ ਦੇ, ਨਨਾਣ ਹੈ, ਨਦੋਈਆ ਵੀ ਹੈ।